ਬੇ ਆਚਾਰ ਪੰਜਾਬ ਦਾ ਜੀ ਫੜੀ ਪੂਛੇ ਲਾਇਆ ਬਹੁਤ ਸਾਰੇ ਸੰਗੀਤ ਪ੍ਰੇਮੀਆਂ ਨੂੰ ਇਹ ਆਦਤ ਹੈ ਕਿ ਉਹ ਗਾਣਾ ਲਾ ਕੇ ਨਾਲ-ਨਾਲ ਗਾਉਂਦੇ ਰਹਿੰਦੇ ਨੇ ਤੇ ਉਹਨੂੰ ਇਹ ਪ੍ਰੈਕਟਿਸ ਮੰਨਦੇ ਨੇ ਇਹਨੂੰ ਰਿਆਜ਼ ਮੰਨਦੇ ਨੇ ਵੀ ਅਸੀਂ ਤਾਂ ਰਿਆਜ਼ ਕਰਦੇ ਆ ਸਾਰਾ ਦਿਨ ਹੀ ਗਾਈ ਜਾਂਦੇ ਆ ਸੋ ਦੋਸਤੋ ਇਹ ਰਿਆਜ਼ ਨਹੀਂ ਹੈਗਾ ਰਿਆਜ਼ ਕੋਈ ਹੋਰ ਚੀਜ਼ ਹੁੰਦੀ ਹੈ ਉਹ ਤੁਹਾਨੂੰ ਸਿੱਖਣੀ ਪਊਗੀ ਇਸ ਤਰ੍ਹਾਂ ਗਾਉਣ ਦੇ ਨਾਲ ਤੁਸੀਂ ਇੱਕ ਤਾਂ ਕਾਪੀਕੈਟ ਬਣ ਜਾਂਦੇ ਹੋ ਕਿਸੇ ਸਿੰਗਰ ਨੂੰ ਕਾਪੀ ਕਰਨ ਲੱਗ ਪੈਂਦੇ ਹੋ ਹੁਣ ਪਰ ਕਾਪੀ ਵੀ ਇੰਨੀ ਮਾੜੇ ਤਰੀਕੇ ਦੀ ਹੁੰਦੀ ਹੈ ਫੋਟੋਸਟੇਟ ਕਰ ਲਈਏ ਵੀ ਇੰਨੀ ਬਲਰ ਹੁੰਦੀ ਹੈ ਵੀ ਉਹਦੇ ਕੋਈ ਸਮਝ ਨਹੀਂ ਆਉਂਦਾ ਇਹਦਾ ਅਰਥ ਇਹ ਹੈ ਕਿ ਤੁਹਾਡੀ ਗਾਇਕੀ ਦੇ ਵਿੱਚ ਆਪਣੀ ਜਿਹੜੀ ਹੈ ਆਪਣਾ ਇੱਕ ਫਲੇਵਰ ਉਹ ਰਹਿੰਦਾ ਨਹੀਂ ਬਕਾਇਆ ਨਹੀਂ ਬਚਦਾ ਹਨਾ ਤੁਸੀਂ ਕੋਈ ਚੀਜ਼ ਹਰਕਤ ਲਾਉਂਗੇ ਬਿਨਾਂ ਉਹਦੇ ਤੋਂ ਲਾਉਂਗੇ ਤਾਂ ਤੁਹਾਨੂੰ ਵਧੀਆ ਨਹੀਂ ਲੱਗਣੀ ਕਰਨਾ ਨੂੰ ਸੋਹਣੀ ਨਹੀਂ ਲੱਗਣੀ ਇਹਦਾ ਇੱਕ ਵੱਡਾ ਨੁਕਸਾਨ ਇਹ ਹੈ ਵੀ ਜਿਹੜਾ ਸਿੰਗਰ ਤੁਸੀਂ ਸੁਣ ਰਹੇ ਹੋ ਜਿਹਦੇ ਨਾਲ ਨਾਲ ਤੁਸੀਂ ਗਾਉਣ ਦੀ ਟਰਾਈ ਕਰ ਰਹੇ ਹੋ ਜੇਕਰ ਉਹਨੇ ਕੋਈ ਹਰਕਤ ਜਾਂ ਕੋਈ ਅੰਗ ਉਹ ਜਾਂ ਔਖਾ ਲਾਇਆ ਥੋੜੇ ਤੋਂ ਉਹਦੇ 50% ਵੀ ਨਹੀਂ ਲੱਗ ਪਾਉਂਦਾ ਪਲੱਸ ਤੁਸੀਂ ਆਪਦੇ ਗਲੇ ਨੂੰ ਖਰਾਬ ਕਰ ਰਹੇ ਹੋ ਗਲਤ ਹਰਕਤ ਸਿਖਾ ਰਹੇ ਹੋ ਕਿਉਂਕਿ ਤੁਸੀਂ ਲਾ ਹੀ ਨਹੀਂ ਪਾ ਰਹੇ ਸਹੀ ਤਰੀਕੇ ਦੇ ਨਾਲ ਜਦੋਂ ਤੁਸੀਂ ਆਪ ਪ੍ਰੈਕਟਿਸ ਕਰਦੇ ਹੋ ਬਿਨਾ ਆਉਂਦੀ ਹੈਲਪ ਤੋਂ ਕਿਸੇ ਸਿੰਗਲ ਦੇ ਨਾਲ ਨਾਲ ਲਗਾਉਣਾ ਤਾਂ ਉਦੋਂ ਤੁਸੀਂ ਸਹੀ ਗਲਤ ਦਾ ਫੈਸਲਾ ਕਰ ਪਾਉਂਦੇ ਕਿ ਮੈਂ ਕਿੰਨਾ ਕੁ ਠੀਕ ਕਰ ਰਿਹਾ ਕਿੰਨਾ ਕੁ ਗਲਤ ਕਰ ਰਿਹਾ ਸੋ ਇਸ ਕਰਕੇ ਹਮੇਸ਼ਾ ਇਦਾਂ ਦੀਆਂ ਚੀਜ਼ਾਂ ਅਵਾਈਡ ਕਰੋ ਹਾਂਜੀ ਤੁਸੀਂ ਬਹੁਤ ਸਿੱਖੇ ਹੋਇਆ ਤੁਸੀਂ ਸਮਝਦਾਰੀ ਨਾਲ ਉਸ ਚੀਜ਼ ਨੂੰ ਕਰ ਰਹੇ ਹੋ ਫਿਰ ਕਿਤੇ ਨਾ ਕਿਤੇ ਉਸ ਲੈਵਲ ਤੇ ਕਿਤੇ ਠੀਕ ਹੈ ਕਦੇ ਕਦੇ ਹੀ ਠੀਕ ਹੈ ਪਰ ਤੁਸੀਂ ਆਪਣਾ ਗਾਣਾ ਆਪ ਕਿਸ ਤਰੀਕੇ ਦੇ ਨਾਲ ਗਾਉਣਾ ਹੈ ਕਿਸ ਤਰੀਕੇ ਦੇ ਨਾਲ ਪ੍ਰੈਜੈਂਟ ਕਰਨਾ ਹੈ ਕਿਸ ਤਰੀਕੇ ਦੇ ਨਾਲ ਉਹਨੂੰ ਲੋਕਾਂ ਤੱਕ ਪਹੁੰਚਾਉਣਾ ਹੈ ਤਾਂ ਕਿ ਉਹਨਾਂ ਨੂੰ ਸੋਹਣਾ ਲੱਗੇ ਸੁਣਨ ਦੇ ਵਿੱਚ ਉਹਨਾਂ ਦੇ ਵਿੱਚ ਵਾਅੂ ਫੈਕਟਰ ਆਵੇ ਤੁਹਾਡੀ ਗਾਇਕੀ ਦੇ ਵਿੱਚ ਸੋ ਉਹ ਆਪਣਾ ਰਿਆਜ਼ ਕਰੋ ਹਰਮੋਨੀਅਮ ਤੇ ਗਾਓ ਤਾਨਪੂਰੀ ਤੇ ਗਾਓ ਸੋ ਇਸ ਤਰੀਕੇ ਦੇ ਨਾਲ ਰਿਆਜ਼ ਕਰੋ ਗਾਣੇ ਸਟੀਰੀਓ ਦੇ ਉੱਤੇ ਲਾ ਕੇ ਨਾਲ-ਨਾਲ ਗਾਉਣਾ ਇਹ ਕੋਈ ਰਿਆਜ਼ ਨਹੀਂ ਹੈਗਾ ਇਹ ਸਿਰਫ ਮਨੋਰੰਜਨ ਦਾ ਇੱਕ ਸਾਧਨ ਹੋ ਸਕਦਾ ਹੈ ਰਿਆਜ਼ ਨਹੀਂ ਹੋ ਸਕਦਾ